ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੇ ਵਲੌਗ ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਜਾ ਰਹੇ ਹਾਂ ਬਰਮਿੰਘਮ ਨੂੰ। ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਆ ਗਈ ਹੈ ਜਰਮਨ ਮਾਰਕੀਟ ਤੇ ਆਪਾਂ ਵੀ ਘੁੰਮਣ ਫਿਰਨ ਚੱਲੇ ਸੀਗੇ ਵੀਕਐਂਡ ਤੇ। ਮਸਾਂ ਇੱਕ ਦਿਨ ਮਿਲਦਾ ਸੰਡੇ ਦਾ। ਤੇ ਹੁਣ ਜਾ ਰਹੇ ਹਾਂ ਆਪਾਂ ਬਰਮਿੰਘਮ ਟਾਊਨ, ਦੇਖਦੇ ਹਾਂ ਉੱਥੇ ਘੁੰਮਦੇ ਫਿਰਦੇ ਹਾਂ। ਲਓ, ਆਪਾਂ ਪਹੁੰਚ ਗਏ ਬਰਮਿੰਘਮ ਸ਼ਹਿਰ ਟਾਊਨ 'ਚ ਮੇਨ ਜਿਹੜਾ। ਲਓ, ਕਰ ਲਈ ਆਪਾਂ ਮੁੱਛਾਂ ਮੱਛਾਂ ਖੜੀਆਂ ਤੇ ਆਹ ਪਹੁੰਚ ਗਏ ਆਪਾਂ ਚਾਈਨਾ ਮਾਰਕੀਟ। ਇਹ ਸਾਰੀ ਜਿਹੜੀ ਮਾਰਕੀਟ ਹੈ, ਚਾਈਨੀਜ਼ ਲੋਕ ਨੇ ਇੱਥੇ ਜਿੰਨੇ ਵੀ। ਇੱਥੇ ਐਂ ਲੱਗਦਾ ਜਿਵੇਂ ਜਾਪਾਨ 'ਚ ਆ ਗਏ ਹਾਂ ਜਾਂ ਚੀਨ 'ਚ ਆ ਗਏ ਹਾਂ। ਸਾਰੀਆਂ ਸ਼ੋਪਾਂ ਜਿੰਨੀਆਂ ਵੀ ਨੇ, ਚਾਈਨੀਜ਼ ਸ਼ੋਪਾਂ ਨੇ ਇੱਥੇ ਸਾਰੀਆਂ, ਤੇ ਜਿੰਨੇ ਵੀ ਚੀਨੀ ਮਿਲਣਗੇ ਇੱਥੇ, ਗੋਰਾ ਕੋਈ ਨਹੀਂ। ਆਪਾਂ ਕਹਿੰਦੇ ਹਾਂ ਜਿਵੇਂ ਪੰਜਾਬੀ ਇੱਥੇ ਬਹੁਤ ਨੇ, ਤੇ ਜਦੋਂ ਆਹ ਟਾਊਨ 'ਚ ਆਏ, ਐਂ ਲੱਗਦਾ ਸਾਰੇ ਚੀਨੀ ਨੇ ਇੱਥੇ। ਤੇ ਆਪਾਂ ਬਸ ਪਹੁੰਚ ਗਏ ਹਾਂ ਬੁੱਲ ਰਿੰਗ। ਇਹ ਵੀ ਇੱਥੇ ਝੋਟਾ ਜਿਹੜਾ ਖੜਿਆ ਬੁੱਲ ਰਿੰਗ, ਇਹਦੇ ਨਾਲ ਹੀ ਫੋਟੋਆਂ ਕਰਾ ਕਰਾ ਕੇ ਸ਼ਦਾਈ ਹੋ ਜਾਂਦੇ ਲੋਕ, ਜਿਵੇਂ ਝੋਟਾ ਨਹੀਂ ਵੇਖਿਆ ਹੁੰਦਾ। ਇਹ ਮੇਨ ਜਗ੍ਹਾ ਟਾਊਨ ਦੀ ਬੁੱਲ ਰਿੰਗ, ਤੇ ਇੱਥੋਂ ਸਟਾਰਟ ਹੋ ਜਾਂਦੀ ਹੈ ਜਰਮਨ ਮਾਰਕੀਟ। ਤੇ ਲਓ ਜੀ, ਆਪਾਂ ਘੁੰਮਦੇ ਫਿਰਦੇ ਹਾਂ ਤੇ ਇਹ ਹੋ ਗਈ ਆਪਣੇ ਸਟਾਰਟ। ਤੇ ਇੱਥੇ ਚੱਲ ਰਿਹਾ ਮਿਊਜ਼ਿਕ, ਇਹ ਆਪਣਾ ਦਿਖਾ ਰਿਹਾ ਯੋਰ। ਕਈ ਤਰ੍ਹਾਂ ਦੇ ਨੇ ਇੱਥੇ ਪੰਜਾਬੀ ਵੀ ਹੋਣਗੇ ਜਿਹੜੇ ਸਿੰਗਿੰਗ ਕਰਦੇ ਨੇ। ਇੱਧਰ ਨਹੁੰ ਤੇ ਡੁੱਲ ਗਈ ਹੈ, ਤੁਹਾਨੂੰ ਪਤਾ ਨਹੁੰ ਤੇ ਡੁੱਲੀ ਮਾੜੀ ਹੁੰਦੀ ਹੈ। ਇੰਜੋਏ ਪੂਰਾ ਹੋ ਰਿਹਾ। ਇਹ ਇੱਦਾਂ ਝੌਂਪੜੀਆਂ ਜਿਹੀਆਂ ਬਣਾ ਕੇ ਇੱਥੇ ਵੱਖ ਵੱਖ, ਜ਼ਿਆਦਾ ਬੀਅਰ ਪੀਂਦੇ ਨੇ ਇੱਥੇ ਲੋਕ ਆ ਕੇ, ਗੋਰੇ ਇੰਜੋਏ ਕਰਦੇ ਨੇ। ਤੇ ਆ ਇਹਨਾਂ ਦਾ ਜੀਸਸ ਉਹਦਾ ਬਚਪਨ ਦੀ ਉਹ ਬਣਾਈ ਇਹਨਾਂ ਨੇ। ਆਹ ਮਾਰਕੀਟ ਤੇ ਇਸ ਤੋਂ ਪਰਾਂ ਝੂਲੇ ਝਾਲੇ ਜਿਹੇ ਲੱਗੇ ਨੇ, ਉਹ ਵੀ ਦੇਖਾਂਗੇ। ਆਹ ਆਪਣਾ ਸਿੰਘ ਘੁੰਮਦੇ ਫਿਰਦੇ ਨੇ ਪੰਜਾਬੀ ਇੱਥੇ ਪੂਰੀ ਫਾਰਮ 'ਚ ਨੇ, ਬਹੁਤ ਪੰਜਾਬੀ ਇੱਥੇ ਆਪਣੇ। ਤੇ ਹੁਣ ਉਹ ਜਾ ਕੇ ਪੰਘੂੜੇ ਜਿਹੇ ਜਾ ਕੇ ਦੇਖਣੇ ਨੇ ਆਪਾਂ। ਆ ਆ ਗਿਆ ਆਈਸ, ਜਿਹਦੇ ਉੱਪਰ ਟਾਇਰਾਂ ਜਿਹੀਆਂ ਵਾਲੇ ਲਾ ਕੇ ਥੱਲੇ ਸਕੇਟਿੰਗ ਕਰਦੇ ਨੇ ਆਈਸ ਵਾਲੀ। ਤੇ ਛੋਟੇ ਛੋਟੇ ਜਵਾਕਾਂ ਨੂੰ ਲੈ ਕੇ ਗੋਰੇ ਗੋਰੀਆਂ ਇੰਜੋਏ ਕਰਦੇ ਪਏ ਨੇ। ਸਾਡੇ ਵਾਲੇ ਹੁੰਦੇ ਜੇ ਨਾ ਇੱਥੇ ਲੇਟਦੇ ਇਹਦੇ ਉੱਤੇ। ਆਹ ਵੇਖੋ, ਬੱਚਿਆਂ ਨੂੰ ਇੰਜੋਏ ਕਰਦੇ ਨੇ। ਇਹ ਕਾਫੀ ਮਾਈਨਸ ਕੁਝ ਟੈਂਪਰੇਚਰ ਇੱਥੇ ਅੰਦਰ, ਥੱਲੇ ਹਨ ਫਲੋਰ ਜਿਹੇ ਤੇ ਬਰਫ਼ ਜੰਮੀ ਜਾਂਦੀ ਹੈ। ਬੜਾ ਘੈਂਟ ਬਣਾਇਆ ਇਹਨਾਂ ਨੇ ਚਾਰੇ ਪਾਸੇ ਬੰਦ ਕਰਕੇ।
ਪੂਰਾ ਇੰਜੋਏ ਕਰਦੇ ਨੇ ਆਰਾਮ ਨਾਲ ਆਪਣੇ ਛੋਟੇ ਛੋਟੇ ਜਵਾਕ ਵੀ। ਲਓ ਆਪਾਂ ਪਹੁੰਚ ਗਏ ਪੰਘੂੜੇ ਕੋਲ। ਆ ਇੱਥੇ ਬਹੁਤ ਸਭ ਤੋਂ ਵੱਡਾ ਪੰਘੂੜਾ ਜਿਹਾ, ਤੇ ਆਪਾਂ ਇੱਕ ਅੱਧੀ ਬਣਾ ਲਈਏ ਰੀਲ, ਤੇ ਫਿਰ ਪਾਉਣੀ ਹੈ ਇੰਸਟਾਗ੍ਰਾਮ ਤੇ ਵੀ ਤੇ YouTube ਤੇ ਵੀ। ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੇ ਬਹੁਤ ਟਾਈਮ ਆਪਣਾ ਥੋੜ੍ਹਾ ਖੜਿਆ ਹੋਇਆ, ਵਿੱਚ ਜੇ ਛੱਡਤੇ ਸੀਗੇ ਬਣਾਉਣੇ ਵਲੋਗ, ਹੁਣ ਫੇਰ ਤਿਆਰ ਕਰਦੇ ਹਾਂ, ਬਣਾਉਂਦੇ ਹਾਂ। ਤੇ ਵੱਧ ਤੋਂ ਵੱਧ ਵੇਖਿਆ ਕਰੋ, ਸ਼ੇਅਰ ਕਰ ਦਿਆ ਕਰੋ। ਆਹ ਵੇਖ ਲਓ ਇਹਨਾਂ ਦੇ ਕੰਮ, ਆਪਣੇ ਇੰਡੀਆ ਵੀ ਹੁੰਦੇ ਨੇ, ਪਰ ਇਹ ਕਾਫੀ ਜ਼ਿਆਦਾ ਲੰਬਾ ਉੱਚਾ, ਸੰਗਲੀਆਂ ਜਿਹੀਆਂ ਨਾਲ ਬੰਨਿਆ ਇਹਨਾਂ ਨੇ, ਤੇ ਇਹ ਪਿਛਲੀ ਵਾਰ ਕਹਿੰਦੇ ਟੁੱਟਿਆ ਵੀ। ਤੇ ਆਹ ਗੋਰਾ ਪਰਨਾ ਬੰਨ੍ਹ ਕੇ ਚਾਕਲੇਟ ਸ਼ੇਕ ਵੇਚ ਰਿਹਾ। ਇੱਥੇ ਗੋਰੇ ਵੀ ਪੱਗਾਂ ਬੰਨ੍ਹਦੇ ਨੇ, ਆਹ ਗੋਲ ਪਰਨਾ ਬੰਨ੍ਹਿਆ ਨੇ। ਆਹ ਚੱਲ ਰਿਹਾ ਮਿਊਜ਼ਿਕ, ਤੇ ਪੀ ਕੇ ਦਾਰੂ ਤੇ ਪਾਉਂਦੇ ਨੇ ਭੰਗੜਾ। ਆਹ ਕ੍ਰਿਸਮਸ ਦਾ ਲਾਇਆ ਇਹਨਾਂ ਨੇ ਟਰੀ ਫਾਰਮ ਜਿਹਾ। ਇੱਥੇ ਆਰਾਮ ਨਾਲ ਆਪਣਾ ਦਾਰੂ ਪੀਂਦੇ ਨੇ ਤੇ ਇੰਜੋਏ ਕਰਦੇ ਨੇ ਡੇਲੀ। ਇਹ ਹੁਣ ਇੱਕ ਮਹੀਨਾ ਰਹਿਣੀ ਹੈ ਮਾਰਕੀਟ। ਤੇ ਆਪਾਂ ਵੀ ਇੱਥੇ ਬੀਅਰ ਤਾਂ ਚਲੋ ਕੀ ਪੀਣੀ ਆ, ਆਪਾਂ ਪੀਣ ਲੱਗੇ ਹਾਂ ਨਵੇਂ ਨੰਬਰ ਦੇ ਐਪ ਤੇ ਗ੍ਰੈਕਸ ਦੀ ਫ੍ਰੀ ਕੌਫੀ। ਨਵੀਂ ਐਪ ਡਾਊਨਲੋਡ ਕਰੇ ਤੇ ਕੌਫੀ ਮਿਲਦੀ ਹੈ ਇੱਕ ਹੋਟ, ਜਿਹੜੀ ਮਰਜ਼ੀ ਲੈ ਲਓ। ਤੇ ਆਪਣੇ ਕੋਲ ਵੀ ਇੱਕ ਨੰਬਰ ਨਵਾਂ ਸੀਗਾ ਤੇ ਆਪਾਂ ਵੀ ਕੀਤੀ ਐਪ ਡਾਊਨਲੋਡ ਤੇ ਲਈ ਆਪਾਂ ਇੱਕ ਕੌਫੀ। ਹਾਂ, ਮਿਲ ਗਈ ਆਪਾਂ ਨੂੰ ਕੌਫੀ, ਤੇ ਆਪਾਂ ਹੁਣ ਠੰਡ ਕਾਫੀ ਸੀਗੀ, ਪੀਂਦੇ ਹਾਂ ਬਾਹਰ ਜਾ ਕੇ, ਤੇ ਉਸ ਤੋਂ ਬਾਅਦ ਕੋਈ ਕੰਮ ਪੀਵਾਂਗੇ। ਆਹ ਵੇਖੋ ਜੀ, ਆ ਗਿਆ ਆਪਾਂ ਬਾਹਰ ਨੂੰ, ਤੇ ਇੱਕ ਅੱਧੀ ਫੇਰ ਰੀਲ ਬਣ ਗਈ ਬਈ ਇਹਦੇ ਚੋਂ ਹੀ। ਤੇ ਹੁਣ ਆਪਾਂ ਜਾ ਕੇ ਆ ਗਏ ਢਾਬਾ ਜੀ ਭਰਾਵਾਂ ਦਾ, ਤੇ ਇੱਥੇ ਖਾਵਾਂਗੇ ਰੋਟੀ ਤੇ ਫਿਰ ਜਾਵਾਂਗੇ ਘਰਾਂ ਨੂੰ। ਤੇ ਮਿਲਾਂਗੇ ਨੈਕਸਟ ਵਲੌਗ 'ਚ। ਸਤਿ ਸ੍ਰੀ ਅਕਾਲ ਜੀ, ਓਕੇ, ਧੰਨ।